ਔਰ ਬਹੁਤ ਛੋਟੀ ਛੋਟੀਆਂ ਗੱਲਾਂ ਨੇ ਜਿਹੜੀਆਂ ਬਹਿ ਕੇ ਟੇਬਲ ਦੇ ਉੱਤੇ। ਹਾਂਜੀ, ਨਹੀਂ, ਪ੍ਰੋਗਰਾਮ ਤੋਂ ਜਾਏ ਹੁਣ ਖਰੜ, ਉਸ ਤੋਂ ਬਾਅਦ ਹੋ ਕੇ ਇਹ ਮੈਂ ਨਿਕਲ ਗਿਆ ਸੀ ਖਰੜ ਚਲੇ ਗਏ।
ਤੁਹਾਡੇ ਨਾਲ ਸਾਂਝੇ ਕਰ ਰਹੇ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਹੋਏ ਨੇ ਤੇ ਕੈਂਪ ਦਾ ਜਾਇਜ਼ਾ ਲੈਣ ਜਿਹੜਾ ਪਹੁੰਚੇ।
ਦੇਖੋ, ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਆਪ ਵੀ ਤਹਿਸੀਲਾਂ 'ਚ ਵਿਜ਼ਿਟ ਕੀਤਾ, ਜਿੱਦਾਂ ਹੁਸ਼ਿਆਰਪੁਰ ਦੀ ਤਹਿਸੀਲ 'ਚ ਵਿਜ਼ਿਟ ਕੀਤਾ ਸੀ, ਔਰ ਉਹਨਾਂ ਮੈਕਸਿਮਮ ਸਰਕਾਰ ਦੀ ਕੋਸ਼ਿਸ਼ ਰਹੀ ਹੈ ਕਿ ਲੋਕਾਂ ਨੂੰ ਬਾਰ-ਬਾਰ ਚੱਕਰ ਕੱਟਣ ਤੋਂ ਬਚਾਇਆ ਜਾਵੇ, ਕੋਈ ਤਕਲੀਫਾਂ ਤੋਂ ਬਚਾਇਆ ਜਾਵੇ।
क्रॉस करो।
ਤਹਿਸੀਲਾਂ ਦੇ ਅੰਦਰ ਜਿੰਨੀਆਂ ਵੀ ਹੈ ਲੋਕਾਂ ਦੀ ਕੰਪਲੇਂਟਸ ਰਹਿੰਦੀ ਜੀ, ਅਸੀਂ ਇੰਤਕਾਲ ਚੜ੍ਹਾਉਣ ਗਏ ਔਰ ਜਿਹੜਾ ਸਾਢੇ ਇਕੱਤੀ ਹਜ਼ਾਰ ਇੰਤਕਾਲ ਹੋਇਆ, ਸੀਐਮ ਸਾਹਿਬ ਨੇ ਉਹਦੀ ਵੀ ਪਹਿਲਾਂ ਡਾਇਰੈਕਸ਼ਨ ਦਿੱਤੀ ਸੀ ਔਰ ਉਹ ਛੁੱਟੀ ਵਾਲੇ ਦਿਨ ਲਗਾਇਆ ਗਿਆ ਸੀ ਸਪੈਸ਼ਲੀ ਉਹਨਾਂ ਨੇ ਡਾਇਰੈਕਸ਼ਨ। ਔਰ ਅੱਜ ਜਿਹੜਾ ਕੈਂਪ ਹੈ, ਇਹਦੇ ਵਿੱਚ ਇੱਥੇ ਵਿਸ਼ੇਸ਼ ਕੈਂਪ ਦੇ ਵਿੱਚ ਦੋ ਚੀਜ਼ ਹੈ। ਇੱਥੇ ਇੰਤਕਾਲ ਦੇ ਨਾਲ ਨਾਲ ਖਾਨਗੀ ਤਕਸੀਮ ਦਾ ਵੀ ਨਾਲ ਹੀ ਐਸਡੀਐਮ ਮੋਹਾਲੀ ਜਿਹੜੇ ਬੈਠੇ ਆ, ਡਿਪਟੀ ਕਮਿਸ਼ਨਰ ਮੋਹਾਲੀ ਖੜੇ ਆ ਨਾਲ, ਇਹਨਾਂ ਨੇ ਉਹਦਾ ਵੀ ਇੰਤਜ਼ਾਮ ਕੀਤਾ ਤਾਂ ਕਿ ਉੱਥੇ ਵੀ ਲੋਕਾਂ ਨੂੰ ਜਲਦ ਰਿਲੀਫ ਮਿਲ ਸਕੇ। ਸੋ ਇਹਦਾ ਬਹੁਤ ਅੱਛਾ ਮੈਸੇਜ ਆ ਰਿਹਾ, ਅਸੀਂ ਦੇਖ ਰਹੇ ਹਾਂ, ਔਰ ਲੋਕ ਖੁਦ ਸਾਨੂੰ ਲੋਕਾਂ ਨੇ ਖੁਦ ਜਿੱਥੇ ਮੁੱਖ ਮੰਤਰੀ ਦਾ ਬੇਹੱਦ ਧੰਨਵਾਦ ਕੀਤਾ, ਮੈਂ ਕਹਿ ਸਕਦਾ
ਹੂੰ ਪਰ ਜਿੰਪਾ ਸਾਹਿਬ, ਜਿੱਥੇ ਜਿੱਦਾਂ ਦੇਖਿਆ ਜਾਵੇ ਲੰਬੇ ਸਮੇਂ ਤੋਂ ਬਹੁਤ ਸਾਰੇ ਇੱਥੇ ਲੋਕ ਅੱਜ ਵੀ ਇੱਥੇ ਆਏ ਨੇ ਜਿਨ੍ਹਾਂ ਦੇ ਇੰਤਕਾਲ ਜਿਹੜੇ ਨੇ ਉਹ ਪੈਂਡਿੰਗ ਪਏ ਹੋਏ ਸੀਗੇ, ਉਹਨਾਂ ਨੂੰ ਕਿਸ ਤਰੀਕੇ ਦੇਖਿਆ ਜਾ ਰਿਹਾ? ਹਾਲਾਂਕਿ ਇੱਥੇ ਤੇ ਪਿੰਡ ਦੇ ਲਗਭਗ ਸੱਤਰ ਦੇ ਕਰੀਬ ਪਲਾਟ ਸੀਗੇ ਜਿਨ੍ਹਾਂ ਦੇ ਇੰਤਕਾਲ ਹਾਲੇ ਵੀ ਪੈਂਡਿੰਗ ਪਏ ਨੇ ਔਰ ਉਹ ਲਗਭਗ ਉਹ ਸਾਰੇ ਅ, ਜਿਹੜੇ ਲੋਕ ਨੇ ਇੱਥੇ ਮੌਜੂਦ ਨੇ।
ਇਦਾਂ ਹੈ, ਉਹ ਬਿਲਕੁਲ ਬਿਲਕੁਲ ਉਹਦੇ ਲਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਉਹਦੇ ਵਿੱਚ ਵੀ ਕੱਲ ਨੂੰ ਇਹ ਕੋਈ ਅਗਰ ਇਹਦੇ ਵਿੱਚ ਚੜ ਜਾਏਗਾ, ਕੱਲ ਨੂੰ ਇਹ ਨਾ ਹੋਵੇ ਵੀ ਕਿਸੇ ਦੇ ਨਾਂ ਤੇ ਚੜ ਜਾਵੇ ਔਰ ਉਹਦੇ ਚੋਂ ਬਾਅਦ ਚੋਂ ਕੋਈ ਪ੍ਰੋਬਲਮ ਆ ਜਾਵੇ। ਇਸ ਚੀਜ਼ਾਂ ਨੂੰ ਵੀ ਪਹਿਲਾਂ ਦੇਖ ਕੇ ਬਣਾਇਆ ਜਾ ਰਿਹਾ।
जिम्पा साहब, पिछली बार इकतीस हजार के करीब इंतकाल हुए थे, इस बार का क्या टारगेट लेके चले और क्या उम्मीद की जा रही है, इस बार कितना आएगा?
देखो, इसमें बहुत सारी उम्मीद है हमें। अभी डाटा आना शुरू हो गया है तो जल्द मुझे लगता है अच्छा, इसमें भी बहुत अच्छा रिजल्ट आएगा। ठीक है। और सब ये माननीय मुख्यमंत्री जी के डायरेक्शन में हो रहा है।